ਹਾਂਜੀ, ਨਾਭੇ ਆਪਾਂ ਸਟੇਸ਼ਨ ਤੋਂ ਹੁਣ ਰਿਸ਼ੀਕੇਸ਼ ਨੂੰ ਟ੍ਰੇਨ ਲੈਣ ਲੱਗੇ ਹਾਂ। ਟ੍ਰੇਨ ਆਉਣ ਵਾਲੀ ਆ ਆਪਣੀ, ਆਪਾਂ ਟ੍ਰੇਨ ਦਾ ਕਰ ਰਹੇ ਹਾਂ ਇੰਤਜ਼ਾਰ, ਬਸ ਕੁਛ ਮਿੰਟਾਂ 'ਚ ਆਉਣ ਵਾਲੀ ਆ। ਟ੍ਰੇਨ ਆ ਗਈ, ਆਪਾਂ ਟ੍ਰੇਨ 'ਚ ਬਹਿ ਗਏ। ਹੁਣ ਯਾਤਰਾ ਆਪਣੀ ਸ਼ੁਰੂ ਹੋ ਗਈ ਸ੍ਰੀ ਹੇਮਕੁੰਟ ਸਾਹਿਬ ਦੀ। ਇੱਥੋਂ ਜਾਵਾਂਗੇ ਆਪਾਂ ਰਿਸ਼ੀਕੇਸ਼ ਨਾਭੇ ਤੋਂ। ਟਿਕਟ ਹੈਗੀ ਇੱਥੋਂ 500
ਸਾਹਮਣੇ ਬੈਠਾ ਏਕਮ।
40 ਕੁ ਰੁਪਏ ਕੁਛ ਇੰਨੀ ਕੁ ਟਿਕਟ ਆ ਇੱਕ ਪਾਸੇ ਦੀ।
ਮਾਸੜ ਕੋਲ।
ਜਿਹੜੀ ਆਪਾਂ ਰਿਜ਼ਰਵ ਕਰਾਉਂਦੇ ਆ ਏਸੀ ਵਾਲੀ, ਉਹਦੀ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆ। ਮੈਂਨੇ 20-25 ਦਿਨ ਪਹਿਲਾਂ ਬੁੱਕ ਕਰਾਈ ਸੀਗੀ। ਉਸ ਤੋਂ ਬਾਅਦ ਸਾਨੂੰ ਕਨਫਰਮ ਵਾਲੀ ਟਿਕਟ ਮਿਲੀ ਆ ਸਿੱਧਾ। ਤੇ ਸੌਖਾ ਰਹਿੰਦਾ ਬੰਦਾ, ਹੋਰ ਤਾਂ ਕੋਈ ਗੱਲ ਨਹੀਂ। ਜਨਰਲ 'ਚ ਜਾਂ ਦੂਜੇ ਵੀ ਡੱਬੇ ਹੁੰਦੇ ਨੇ, ਪਰ ਇਹ 'ਚ ਆਰਾਮ ਨਾਲ ਜਾਂਦੇ ਆ, 8-9 ਘੰਟਿਆਂ ਦਾ ਸਫ਼ਰ, ਸੌਖਾ ਰਹਿੰਦਾ ਬੰਦਾ। ਏਕਮ ਵੀਰ ਕਹਿੰਦਾ ਮੈਂ ਬਾਹਰ ਦੇਖਣਾ ਨਜ਼ਾਰਾ, ਮੈਂ ਕਿਹਾ ਚੱਲ ਆ ਜਾ, ਦਿਖਾ ਦਿੰਦੇ ਆ।
ਪਹੁੰਚ ਗਏ ਜੀ ਆਪਾਂ ਰਿਸ਼ੀਕੇਸ਼। ਆਪਾਂ ਸਾਰੇ ਫੈਮਿਲੀ ਆ ਆਪਣੀ ਸਾਰੀ। ਆ ਲਓ ਜੀ। ਇਹ ਰੂਮ ਲੈਣ ਵਾਸਤੇ ਇੱਧਰ ਲਾਈਨ ਲੱਗੀ ਵੀ ਆ ਜੀ, ਏਸੀ, ਨੌਨ ਏਸੀ। ਆਪਾਂ ਨੇ ਏਸੀ ਵਾਲਾ ਰੂਮ ਲਿਆ, ਆ ਲੈ ਲਿਆ। ਭਾਈ ਜੈਤਾ ਜੀ ਨਿਵਾਸ 'ਚ ਮਿਲਿਆ ਆਪਾਂ ਨੂੰ ਰੂਮ। ਹੁਣ ਜਾਂਦੇ ਹਾਂ ਆਪਾਂ ਉੱਥੇ ਭਾਈ ਜੈਤਾ ਜੀ ਨਿਵਾਸ 'ਚ ਤੇ ਆਪਣਾ ਰੂਮ ਦੇਖਦੇ ਹਾਂ। ਬਾਕੀ ਅੱਗੇ ਦਾ ਜੋ ਵੀ ਪਲਾਨ ਆ, ਫਿਰ ਉਹ ਆਪਾਂ ਕਰਦੇ ਹਾਂ ਡਿਸਾਈਡ। ਪਹਿਲਾਂ ਆਪਾਂ ਚੱਲੀਏ ਆਪਣੇ ਮੈਂਬਰਾਂ ਕੋਲ, ਪਰਿਵਾਰਕ ਮੈਂਬਰਾਂ ਕੋਲੇ, ਵੀ ਉਹ ਕਿੱਥੇ ਨੇ, ਉਹਨਾਂ ਨੂੰ ਦੇਖੀਏ। ਇੱਧਰ ਗਠੜੀ ਘਰ ਕੋਲੇ ਨੇ ਉਹ, ਉਹਨਾਂ ਨੂੰ ਲੱਭਦੇ ਆ। ਵਕੀਲ ਬਾਹਰੇ ਗਿਆ ਹੋਇਆ ਪਤਾ ਕਰਨ ਰੂਮ ਦਾ। ਉਹ ਸਾਡੂ ਆ ਮੇਰਾ ਵਕੀਲ, ਉਹ ਕਹਿੰਦਾ ਮੈਂ ਬਾਹਰੇ ਪਤਾ ਕਰਦਾ। ਆਪਾਂ ਨੇ ਅੰਦਰ ਕਰਾ ਲਿਆ ਬੁੱਕ ਹੁਣ। 2000 ਰੁਪਏ 'ਚ ਰੂਮ ਹੋ ਗਿਆ ਆਪਣਾ ਬੁੱਕ। ਆ ਬੈਠੇ ਨੇ ਸਾਰੇ, ਉਹ ਏਕਮ ਵੀਰ ਬੈਠਿਆ। ਭਾਈ ਜੈਤਾ ਜੀ ਨਿਵਾਸ 'ਚ ਆਪਣਾ ਰੂਮ ਬੁੱਕ ਹੋ ਗਿਆ। ਜਾ ਕੇ ਦੇਖਦੇ ਹਾਂ ਹੁਣ ਆਪਾਂ। ਇਹ ਆ ਗਿਆ ਜੀ ਇੱਧਰ ਭਾਈ ਜੈਤਾ ਜੀ ਨਿਵਾਸ, ਏਸੀ ਬਲਾਕ ਨੰਬਰ 4। ਇੱਧਰ ਆ ਆਪਣਾ ਸਿਸਟਮ ਇੱਥੇ ਦੇਖਦੇ ਆਂ ਵੀ ਕੀ ਪ੍ਰੋਗਰਾਮ ਅੰਦਰ ਜਾ ਕੇ, ਕਿੱਥੇ ਆ ਆਪਣਾ ਰੂਮ। ਪੌੜੀਆਂ ਨੂੰ ਚੱਲਾਂਗੇ, ਲਿਫਟ 'ਚ ਤਾਂ ਰਸ਼ ਬਹੁਤ ਸੀਗਾ, ਪੌੜੀਆਂ ਚੜ੍ਹ ਕੇ ਵਗ। ਕਮਰਾ ਤਾਂ ਗਿਆ ਮਿਲ, ਕਮਰਾ ਹੈਗਾ ਛੋਟਾ, ਇੱਕ ਬੈੱਡ ਆ, ਦੋ ਹੋਣੇ ਆਪਣਾ, ਦੋ ਗੱਦੇ ਨੇ।
ਨਾਲੇ ਦੋ ਬੈੱਡ।
ਦੋ ਆ ਫਿਰ ਇੱਕ ਔਰ ਇੱਕ, ਦੋ ਹੀ ਹੋ ਗਏ ਬੈੱਡ।
ਦੋ ਬੈੱਡ, ਦੋ ਗੱਦੇ।
ਜੋੜਾ ਥੋੜ੍ਹੀ ਹੈ। ਇੱਕ ਬੈੱਡ ਮਤਲਬ ਇਕੱਲਾ ਸਿੰਗਲ ਬੈੱਡ ਨਹੀਂ ਹੈਗਾ, ਡਬਲ ਬੈੱਡ ਆ। ਇੱਕ ਬੰਦਾ ਬਾਹਰ ਪੈ ਜਾਏਗਾ ਫਿਰ, ਦੋ ਜਣੇ, ਹਨਾ। ਚਲੋ ਆ ਜਾਓ ਗੱਗੂ, ਚੱਲ ਸੁੱਖੇ।
ਜਾਇਆ ਕਰਾਂਗੇ, ਸ਼ੁਰੂਆਤ ਹੋ ਗਈ ਆਪਣੀ।
ਐ ਬੰਦਾ ਖੁੱਲ੍ਹੇ 'ਚ ਹੀ ਜਾਂਦਾ ਹੈ, ਆਪਾਂ ਨੂੰ ਤਾਂ ਕੋਈ ਹੋਣਾ ਹੋਏ ਐ।
ਦੁਨੀਆ ਜਾਂਦੀ ਹੈ ਬਥੇਰੀ, ਲੋਕ ਆਏ ਸਾਲ ਹੀ ਜਾਂਦੇ ਨੇ।
ਕੰਬਲ ਵੀ ਕਿੱਡੇ ਸੋਹਣੇ ਨੇ, ਹਨਾ। ਬਸ ਪਰਮਾਤਮਾ ਇਹੋ ਜਿਹੀ ਗਾਂਹ ਸਾਨੂੰ।
ਇਹ ਉਰੇ ਕਰੀ ਆਪਾਂ ਨੇ 12 ਸੀਟਰ ਗੱਡੀ ਆਪਣੀ, ਉਹ ਪਰਸਨਲ ਬੁੱਕ ਇਹਨਾਂ ਤੋਂ 12 ਸੀਟਰ ਕਰੀ ਆ, ਟੈਂਪੂ ਟਰੈਵਲ। ਉੱਤੇ ਜਾਵਾਂਗੇ ਸਵੇਰੇ 4:30 ਵਜੇ। ਹੁਣ ਆਪਾਂ ਅੰਦਰ ਚੱਲੇ ਆਂ ਰਜਿਸਟ੍ਰੇਸ਼ਨ ਕਰਾਉਣ।
ਦੀਦੀ ਕਿੱਧਰ ਹੈ?
ਤੇ ਤਾਂ ਸਾਰਿਆਂ ਨੂੰ ਵੰਡ ਦੇ ਥੋੜ੍ਹੀ ਥੋੜ੍ਹੀ ਚੱਕੀ ਜਾਂਦੀ ਹੈ, ਉਹਨਾਂ ਨੂੰ ਕਰਾਈ ਜਾਂਦੀ। ਚਲ ਬਾਰੀ ਇਹਨਾਂ ਨੂੰ ਦੋ ਰੋਟੀ ਚੌਂਕੜੀ ਮਾਰ ਕੇ।